ਬੱਚਿਓ, ਅੱਜ ਦੀ ਕਹਾਣੀ ਹੈ ਕੱਛੂ ਤੇ ਹੰਸ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਛੋਟੇ ਤਲਾਬ ਵਿੱਚ ਕੱਛੂ ਰਹਿੰਦਾ ਸੀ। ਉਹ ਬਹੁਤ ਗਾਲੜੀ ਸੀ, ਸਾਰਾ ਦਿਨ ਬੋਲਦਾ ਰਹਿੰਦਾ। ਉਹ ਤਲਾਬ ਵਿੱਚ ਰਹਿੰਦੇ ਦੋ ਹੰਸਾਂ ਦਾ ਚੰਗਾ ਦੋਸਤ ਸੀ। ਇੱਕ ਦਿਨ ਤਿੰਨੇ ਦੋਸਤ ਤਲਾਬ ਦੇ ਕਿਨਾਰੇ ਬੈਠੇ ਗੱਲਾਂ ਕਰ ਰਹੇ ਸਨ। ਹੰਸਾਂ ਨੇ ਕਿਹਾ, "ਇਸ ਤਲਾਬ ਦਾ ਪਾਣੀ ਘੱਟ ਹੋ ਰਿਹਾ ਏ। ਪਿੱਛੇ ਵੇਖਦੇ ਰਹਿਣ ਨਾਲ ਅੱਗੇ ਨਹੀਂ ਜਾਇਆ ਜਾ ਸਕਦਾ। ਜਲਦੀ ਹੀ ਸਾਨੂੰ ਨਵਾਂ ਤਲਾਬ ਲੱਭਣਾ ਪਵੇਗਾ।" ਕੱਛੂ ਨੇ ਕਿਹਾ, "ਜੇ ਤਲਾਬ ਸੁੱਕ ਗਿਆ, ਤੁਸੀਂ ਤਾਂ ਉੱਡ ਕੇ ਦੂਜੇ ਤਲਾਬ ਵਿੱਚ ਚਲੇ ਜਾਓਗੇ ਤੇ ਮੈਂ ਇੱਥੇ ਹੀ ਮਰ ਜਾਵਾਂਗਾ।" ਉਸਨੇ ਰੋਣਾ ਜਿਹਾ ਮੂੰਹ ਬਣਾ ਕੇ ਹੰਸਾਂ ਨੂੰ ਆਪਣੇ ਨਾਲ ਲੈ ਜਾਣ ਦੀ ਬੇਨਤੀ ਕੀਤੀ। ਕੱਛੂ ਨੇ ਸੋਚ ਕੇ ਕਿਹਾ, "ਤੁਸੀਂ ਇੱਕ ਲੱਕੜੀ ਲੈ ਆਓ। ਤੁਸੀਂ ਦੋਨੋਂ ਉਸ ਲੱਕੜੀ ਨੂੰ ਆਪਣੀ ਚੁੰਝ ਨਾਲ ਦੋਨੋਂ ਸਿਰਿਆਂ ਤੋਂ ਫੜ ਲਿਓ ਤੇ ਮੈਂ ਉਸ ਨੂੰ ਆਪਣੇ ਦੰਦਾਂ ਨਾਲ ਵਿਚਕਾਰੋਂ ਫੜ ਲਵਾਂਗਾ। ਤੁਸੀਂ ਉੱਡ ਕੇ ਮੈਨੂੰ ਵੱਡੇ ਤਲਾਬ 'ਚ ਲੈ ਜਾਇਓ।" ਹੰਸ ਮੰਨ ਗਏ, ਪਰ ਨਾਲ ਹੀ ਕੱਛੂ ਨੂੰ ਉਹਨਾਂ ਨੇ ਕਿਹਾ ਕਿ ਇੱਕ ਗੱਲ ਯਾਦ ਰੱਖੀਂ, ਕਦੀ ਵੀ ਆਪਣਾ ਮੂੰਹ ਨਾ ਖੋਲ੍ਹੀਂ, ਚੁੱਪ ਹੀ ਰਹੀਂ। ਅਗਲੇ ਦਿਨ ਉਹਨਾਂ ਨੇ ਆਪਣੀ ਯੋਜਨਾ ਨੂੰ ਅਮਲ ਵਿੱਚ ਲਿਆਂਦਾ। ਹੰਸ ਉੱਚੇ ਆਕਾਸ਼ ਵਿੱਚ ਉੱਡ ਰਹੇ ਸਨ ਤੇ ਕੱਛੂ ਹਵਾ ਵਿੱਚ ਲਟਕਿਆ ਹੋਇਆ ਸੀ। ਜਦੋਂ ਲੋਕਾਂ ਨੇ ਆਸਮਾਨ ਵਿੱਚ ਇਹ ਦ੍ਰਿਸ਼ ਦੇਖਿਆ, ਉਹ ਬੜੇ ਹੈਰਾਨ ਹੋਏ। ਕਹਿਣ ਲੱਗੇ, "ਦੇਖੋ, ਦੇਖੋ, ਕੱਛੂ ਕਿਵੇਂ ਹਵਾ ਵਿੱਚ ਉੱਡ ਰਿਹਾ ਏ।" ਕੱਛੂ ਦੇ ਮਨ ਵਿੱਚ ਆਇਆ, ਉਹ ਦੱਸੇ ਕਿ ਇਹ ਤਰਕੀਬ ਉਸ ਦੀ ਹੈ। ਜਿਵੇਂ ਹੀ ਕੱਛੂ ਨੇ ਇਹ ਦੱਸਣ ਲਈ ਮੂੰਹ ਖੋਲ੍ਹਿਆ, ਉਹ ਲੱਕੜੀ ਛੱਡ ਬੈਠਾ ਤੇ ਸਿੱਧਾ ਜ਼ਮੀਨ ਤੇ ਡਿੱਗਣ ਲੱਗਾ। ਆਸਮਾਨ ਤੋਂ ਡਿੱਗ ਕੇ ਜ਼ਮੀਨ ਤੇ ਉਹ ਮਰ ਗਿਆ। ਸੋ ਬੱਚਿਓ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਿਵੇਂ ਨਾ ਬਹੁਤਾ ਮੀਂਹ ਚੰਗਾ, ਨਾ ਬਹੁਤੀ ਧੁੱਪ ਚੰਗੀ, ਉਵੇਂ ਹੀ ਨਾ ਬਹੁਤਾ ਬੋਲਣਾ ਚੰਗਾ ਤੇ ਨਾ ਬਹੁਤੀ ਚੁੱਪ ਚੰਗੀ। ਅੱਤ ਨਾ ਭਲਾ ਬੋਲਣਾ, ਅੱਤ ਨਾ ਭਲੀ ਚੁੱਪ। ਅੱਤ ਨਾ ਭਲਾ ਮੇਘਲਾ, ਅੱਤ ਨਾ ਭਲੀ ਧੁੱਪ।